ਤੇ ਅਸੀਂ ਐਕਟਿੰਗ ਦੇਖਦੇ ਹਾਂ ਵੀ ਕਿਹਦੇ ਕਰੀਏ, ਸੋਚੀ ਜਾਂਦੇ ਹਾਂ, ਸੋਚੀ ਜਾਂਦੇ ਹਾਂ। ਫੁੱਟਬਾਲ ਪਲੇਅਰ ਦੀ ਵੀ ਕਰ ਸਕਦੇ ਹਾਂ ਵੈਸੇ। ਹੁਣੀ ਅਸੀਂ ਹੈਂਡਬਾਲ ਖੇਲ ਕੇ ਆਵਾਂਗੇ, ਫਿਰ ਅਸੀਂ ਸੋਚਿਆ ਅਸੀਂ ਦੁਬਾਰਾ live ਹੋਈਏ। ਅਸੀਂ ਕਿਹਾ ਸੀ, ਇਸ ਕਾਰਨ ਅਸੀਂ ਦੁਬਾਰਾ live ਹੋਵਾਂਗੇ।
ਦੋਸਤੋ, ਦੇਖੋ, ਚਿੜੀ ਨੂੰ ਮੱਖੀਆਂ ਨੇ ਛੇੜਿਆ ਕਿ ਚਿੜੀ ਦੂਰੀਆਂ ਵਧੀਆ ਹੁੰਦੀਆਂ, ਮੱਖੀਆਂ ਭੱਜੀ ਜਾਂਦੀਆਂ। ਹੈਲੋ।
ਚਿੜੀ ਨੂੰ ਜਦੋਂ ਵੀ ਅਸੀਂ ਆ ਕੇ ਮਿਲਦੇ ਏਦਾਂ ਦਾ ਉਹ ਕਰਦੀ ਕਰਨਾ ਨੇ। ਚਿੜੀ, ਹੈਲੋ ਕਰਦੇ ਦੋਸਤਾਂ ਨੂੰ ਪਹਿਲਾਂ ਤਾਂ। ਹੈਲੋ ਕਰ, ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ।
ਦੋਸਤੋ, ਕਈ ਵਾਰ ਇਹ ਆਪੇ ਸਤਿ ਸ਼੍ਰੀ ਅਕਾਲ ਬੁਲਾ ਜਾਂਦੀ ਹੈ, ਪਤਾ ਨਹੀਂ ਚੱਲਦਾ। ਪੈਰ ਲਿੱਟ ਕੇ ਇੰਜ ਕਰ ਦਿੰਦੀ ਹੈ, ਨੱਕ ਜਿਹੀ ਸਾਫ਼ ਕਰਨ ਲੱਗ ਜਾਂਦੀ, ਸਤਿ ਸ਼੍ਰੀ ਅਕਾਲ।
ਦੋਸਤੋ, ਅਸੀਂ ਪੂਰੇ ਥੱਕੇ ਹੋਏ ਹਾਂ। ਹੁਣੀ ਹੈਂਡਬਾਲ ਦਾ ਮੈਚ ਲਾ ਕੇ ਆਇਆ। ਗਰਲਸ ਤੇ ਬॉयਜ਼ ਟੀਮ ਸੀ, ਇਹ ਸੀ।
ਹੈਲੋ।
ਇੱਕ ਇਹਦਾ ਦੋਸਤ ਸੀ ਨਾਲ, ਇੱਕ ਅਸੀਂ ਕੁੜੀ ਵੀ ਦੇਤੀ ਸੀ।
ਹੈਲੋ।
ਇਹ ਤਿੰਨ ਅਸੀਂ ਇਹਨਾਂ ਨੂੰ ਕੁੜੀ ਵੀ ਦੇਤੀ ਸੀ।
ਹੈਲੋ, ਕਿੱਥੇ ਦੋਸਤੋ?
ਇਹ ਤਿੰਨ ਜਾਣੇ ਹੋ ਗਏ ਸੀ, ਫਿਰ ਵੀ ਮੈਚ ਸੀ ਤੇ ਅਸੀਂ ਦੋਵੇਂ ਬੈਸਟ ਫਰੈਂਡਸ ਸੀਗੀਆਂ। ਅਸੀਂ ਦੋਵੇਂ ਜਿੱਤ ਕੇ ਆਏ। ਅਸੀਂ ਗਰਲਸ ਟੀਮ ਚੋਂ ਜਿੱਤ ਕੇ ਆਏਗੇ, ਗਰਲਸ ਟੀਮ ਜਿੱਤ ਗਈ ਆਪਣੀ।
ਦੋਸਤੋ, ਸਾਡਾ ਇੱਕ ਵੈਸੇ ਜਾ ਹੋਣ ਲੱਗਿਆ ਸੀਗਾ, ਕਿਉਂਕਿ ਅਗਲੇ ਲਾਸਟ ਗੋਲ ਅਸੀਂ ਕਰਨ ਲੱਗੇ ਸੀਗੇ, ਉਹ ਜਾ ਹੀ ਹੋ ਗਿਆ।
ਨਹੀਂ ਦੋਸਤੋ, ਸਾਰਿਆਂ ਦੇ ਘਰੇ ਬੁਲਾ ਲਿਆ ਸੀ। ਪਹਿਲਾਂ ਸਾਡੇ ਘਰੋਂ ਬੁਲਾਇਆ ਗਿਆ, ਜਦੋਂ ਅਸੀਂ ਸੋਚਿਆ ਵੀ ਅਸੀਂ ਚਲੋ ਘਰੇ ਜਾਂਦੇ ਹਾਂ, ਪਰ ਉਹ ਕਹਿੰਦੇ ਵੀ ਸਾਡਾ ਗੋਲ ਹੋਊਗਾ ਵੀ ਹਨਾ, ਜੇ ਤੁਸੀਂ ਵਗ ਗਏ ਅਸੀਂ ਗੋਲ ਕਰ ਦਾਂਗੇ। ਫਿਰ ਅਸੀਂ ਸੋਚਿਆ ਵੀ ਕੋਈ ਨਹੀਂ, ਅਸੀਂ ਵੀ ਗੋਲ ਇਹਨਾਂ ਦਾ ਰੋਕਾਂਗੇ। ਅਸੀਂ ਰੋਕ ਲਿਆ ਗੋਲ। ਜੇ ਅਸੀਂ ਗੋਲ ਕਰਨ ਲੱਗੇ, ਇਹ ਕਹਿੰਦੇ ਅਸੀਂ ਘਰੇ ਜਾਂਦੇ ਹਾਂ। ਅਸੀਂ ਆਖਿਆ ਅਸੀਂ ਵੀ ਗੋਲ ਕਰਾਂਗੇ। ਸਾਡੇ 6, ਇਹਨਾਂ ਦੇ 5 ਸੀਗੇ। ਹੈਂਡਬਾਲ ਦੇ ਮੈਚ ਤੋਂ ਪਹਿਲਾਂ ਵੀ ਗਰਲਸ ਜਿੱਤੀਆਂ ਸੀ। ਦੋਸਤੋ, ਮੀਂਹ ਆ ਰਿਹਾ, ਥੋੜੀਆਂ ਥੋੜੀਆਂ ਕਣੀਆਂ ਆ ਰਹੀਆਂ ਨੇ ਮੀਂਹ ਦੀਆਂ। ਜੋ ਮੌਸਮ ਅੱਜ ਖਰਾਬ ਆ, ਅੱਜ ਫਿਰ ਤੋਂ ਮੇਰੇ ਹਿਸਾਬ ਨਾਲ ਮੀਂਹ ਆਊਗਾ ਤੇਜ਼। ਉਹਦੇ ਕਰਕੇ ਐ ਹੋ ਜਾਂਦਾ ਵੀ ਸਮਾਨ ਅੰਦਰ ਕਰ ਦਈਏ, ਕਤੂਰਿਆਂ ਨੂੰ ਅੰਦਰ ਕਰਨਾ ਪੈਂਦਾ, ਚਿੜੀ ਨੂੰ ਵਾਰ-ਵਾਰ ਅੰਦਰ ਕਰਨਾ ਪੈਂਦਾ। ਦੇਖੋ, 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 ਦੇਖੋ।
ਦੋਸਤੋ, ਵੈਸੇ ਮੈंने ਹੁਣ ਤਾਂ ਚੋਣੀ ਸੀ, ਮੈਂ ਸੋਚਿਆ ਦੋਸਤਾਂ ਨਾਲ ਥੋੜੀ ਬਹੁਤੀ ਗੱਲਬਾਤ ਕਰ ਲਈਏ।
ਸੌਰੀ, ਸੌਰੀ।
ਇਹ ਆਈ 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 ਇਹ ਬਾ
ਚਿੜੀ ਦੰਦ ਮਾਰਦੀ ਆ। ਦੋਸਤੋ, ਅੱਜ ਫਿਰ ਤੋਂ ਮੀਂਹ ਦਾ ਮੌਸਮ ਆ, ਹਵਾ ਚੱਲ ਰਹੀ ਆ। ਜਦੋਂ ਦੇਖੋ ਤੜਕੇ ਤੜਕੇ ਹਵਾ ਸੀ, ਫਿਰ ਤੋਂ ਦੁਪਹਿਰੇ ਜਦੋਂ ਤੁਹਾਨੂੰ ਦਿਖਾਈ ਸੀ ਕਿ ਗਰਮੀ ਇੰਨੀ ਹੋ ਰੱਖੀ ਸੀ, ਹੁਣ ਫਿਰ ਤੋਂ ਨਿੱਕੀਆਂ ਨਿੱਕੀਆਂ ਕਣੀਆਂ ਆਉਣ ਲੱਗ ਗਈਆਂ। ਇੱਕ ਬਾਲ ਤਾਂ ਅਸੀਂ ਖੋਇਆ ਹੈ, ਜਿਹੜੀ ਸਾਡੀ ਬਾਲ ਖਰਾਬ ਹੋਈ ਹੋਈ ਸੀਗੀ, ਉਹਦੇ ਨਾਲ ਖੇਡਦੇ ਖੇਡਦੇ ਅਸੀਂ ਬਾਲ ਹੀ ਖੋਇਆ।
ਚੁਆਮਨ ਦਾਦੀ।
ਜਾ ਅਮਨ, ਤੂੰ ਧਾਰ ਚਵਾ ਕੇ ਆ।
ਦੋਸਤੋ, ਹੁਣ ਮੈਂ ਧਾਰ ਚਵਾ ਦੇ ਹਾਂ।
ਦੋਸਤੋ, ਕਦੇ ਮੈਂ ਚਵਾ ਦਿੰਦੀ ਆ, ਕਦੇ ਅਮਨਵੀਰ ਚਵਾ ਦਿੰਦਾ। ਸਾਡੀ ਵਾਰੀ ਬੰਨੀ ਹੋਈ ਹੈ, 5 ਦਿਨ ਉਹ, 5 ਦਿਨ ਮੈਂ, ਐਂ ਕਰਦੇ ਹਾਂ ਅਸੀਂ। ਤੇ ਪਾਪਾ ਵਲੌਗ ਕਰ ਰਹੇ ਨੇਗੇ ਤੇ ਅਸੀਂ ਤੁਹਾਨੂੰ ਕਤੂਰੇ ਨਾਲ ਮਿਲਾਇਆ ਸੀਗਾ। ਨਿੱਕੇ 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 ਚੀਚੀ ਕਰਦੇ ਰਹਿੰਦੇ ਆਗੇ। ਚਿੜੀ, ਤੂੰ ਉਹਨਾਂ ਨੂੰ ਮਿਲੀ ਨਹੀਂ, ਦੋਸਤਾਂ ਨੂੰ ਤੂੰ ਮਿਲੀ ਨਹੀਂ। ਖੜ ਜਾ, ਮੈਨੂੰ ਚੱਕਣੀ ਪਊਗੀ, ਐ ਨਹੀਂ ਆਉਂਦੀ ਮੇਰੇ ਕੋਲ। ਮੇਰੇ ਨਾਲ ਗੁੱਸੇ ਆ ਹੈ ਸ਼ਾਇਦ। ਮੇਰੇ ਹਿਸਾਬ ਨਾਲ। ਨੱਚ ਲਾ, ਸਤਿ ਸ਼੍ਰੀ ਅਕਾਲ ਕਰ ਕਿ ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਠੀਕ ਠਾਕ? ਗਾਇਸ, ਬਾਲ ਹੀ ਬਾਲ ਹੋ ਜਾਂਦੇ ਆ ਮੇਰੇ ਉੱਪਰ। ਮੈਨੂੰ ਗਾਇਸ ਝਾੜਨੇ ਪੈ ਰਹੀ ਆ। ਪਾਪਾ ਭੱਜੀ ਜਾਂਦੇ ਆ ਵੀ ਉੱਤੋਂ ਬਾਲ। ਦੋਸਤੋ, ਮੇਰੇ ਉੱਪਰ ਚੜ ਗਈ ਆ, ਬਾਲ ਆਉਣਗੇ ਹੀ। ਬਾਲ ਸਾਰੇ ਚੜ ਜਾਂਦੇ ਆ ਉਹਦੇ ਕਰਕੇ। ਪਾਪਾ ਭੱਜੀ, ਪਾਪਾ ਭੱਜੀ ਜਾਂਦੇ ਆ।
ਹਾਂ, ਕੋਈ ਆਉਂਦਾ ਨਹੀਂ, ਕੋਈ ਆਉਂਦਾ ਨਹੀਂ, ਕੋਈ ਆਉਂਦਾ ਨਹੀਂ, ਕੋਈ ਆਉਂਦਾ ਨਹੀਂ। ਉਧਰ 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 ਉਧਰ। ਦੇਖੋ ਦੋਸਤੋ, ਨਾਚਣ ਲੱਗ ਰਹੀ, ਗੁੱਸੇ 'ਚ ਆ ਗਈ ਹੁਣ ਉਹ। ਵਾਹ! ਇਹ ਮਾਰਨ ਤਾਂ ਇੰਨਾ ਦੇਵੇ ਗਾਇਜ਼ ਨਾ ਸੱਚ। ਇਹ ਤਾਂ ਸਲੀਪਿੰਗ ਦੇ ਅੰਦਰ ਆ, ਸਲੀਪ ਕਰ ਰਹੀ ਆ ਉਹ। ਸੋ ਜਾ। ਦੋਸਤੋ, ਮੈਂ ਐਦਾਂ ਸੋਚਦੀ ਆ ਵੀ ਉਹਨਾਂ ਦੀ ਟੀਮ ਕਿਵੇਂ ਕਿਵੇਂ ਹਾਰ ਗਈ, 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 ਕਿਵੇਂ ਹਾਰ ਗਈ। ਦੋਸਤੋ, ਇਹਨਾਂ ਮੈਂ ਆਈ ਖੇਡਦੀ ਹੁੰਦੀ ਆ, ਬੜਾ ਫਿਰਦੀ ਆ ਯਾਰ। ਥੱਕ ਗਈ ਸਾਡੀ ਚਿੜੀ ਬਈ, ਥੱਕ ਗਈ, ਇਹਨੂੰ ਬਹਿ ਜਾਂਦੇ ਬਹਿ। ਉਹ ਫੇਰ ਖੜੀ ਹੋ ਗਈ। ਨੱਚੋ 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 ਨੱਚੋ। ਫੇਰ ਬਹਿ ਗਈ, ਅਰੇ ਬਹਿ ਗਈ। ਦੋਸਤੋ, ਥੱਕ ਗਈ ਸਾਡੀ ਚਿੜੀ।
ਹੈਲੋ ਦੋਸਤ, ਮੈਂ ਸਾਹਮਣੇ ਆ।
ਉਹ ਧਾਰ ਚੋਂ ਆਉਂਦਾ, ਖੁੰਡੀ ਲਈ ਖੜਿਆ ਬਾਪੂ ਸਾਡਾ। ਸਾਡੇ ਦੱਸਾਂ ਕਿੱਦਾਂ ਅਸੀਂ ਗੋਲ ਬਾਰੇ ਦੱਸਾਂ ਤੁਹਾਨੂੰ ਮੈਂ। ਸਾਡੇ ਅਸੀਂ ਗੋਲ ਕਰਨ ਲੱਗੇ ਸੀ, ਇਹਨਾਂ ਨੇ ਕਿਹਾ ਡਰਾ ਹੋ ਗਿਆ ਮੈਚ। ਅਸੀਂ ਆਖਿਆ ਨਹੀਂ ਵੀ ਅਸੀਂ ਇੱਕ ਗੋਲ ਕਰਕੇ ਜਾਵਾਂਗੇ ਗਰਲਸ ਦੀ ਟੀਮ। ਨਾਲੇ ਅਸੀਂ ਦੋ ਸੀ, ਇਹ ਇਹਨਾਂ ਨੂੰ ਦੋ ਪਲੇਅਰਸ ਨੂੰ ਵੱਧ ਆਉਂਦੀਆਂ ਸੀ, ਫਿਰ ਵੀ ਇਹ ਤਿੰਨ ਜਾਣੇ ਹੋ ਗਏ ਸੀ ਇਕੱਠੇ। ਅਸੀਂ ਦੋ ਸੀ, ਫਿਰ ਵੀ ਅਸੀਂ ਜਿੱਤ ਕੇ ਰਹਿ ਗਏ। ਚਿੜੀ ਤੇਰੀ ਜੀਭ, ਇਹਦੀ ਜੀਭ ਖਿੱਚ ਕੇ ਦੇਖੀ, ਉਹਦੀ ਜੀਭ ਖਿੱਚ ਕੇ ਦੇਖੀ ਨਾ ਕਾਨੂੰ ਗੁੱਸੇ ਚ ਆ ਜਾਂਦੀ। ਨੱਚੋ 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 ਨੱਚ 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 ਨੱਚੋ ਨੱਚ।
ਦੋਸਤੋ, ਮੇਰਾ ਕੋਈ ਕੰਮ ਨਹੀਂ, ਬਸ ਇਹਦੇ ਦਾਣਾ ਦੇ ਦਾਣੇ ਵਿੱਚ ਹੱਥ ਲਾਓ।
ਉਹ ਦਾਣਾ ਸਾਰਾ ਰਹਿ ਜੂਗੀ, ਉਹ ਦਾਣਾ।
ਨਹੀਂ, ਦਾਣੇ ਦੇ ਹੱਥ ਹੋਣਗੇ, ਉਹ ਆਪੇ ਸੁੱਟ ਲਾਓ।
ਦੋਸਤੋ, ਮੈਨੂੰ ਏਦਾਂ ਲੱਗਦਾ ਪਿਆ ਵੀ ਇਹ ਵਿੱਚ ਮੇਰੇ ਨਾਲ ਦੰਦ ਮਾਰੇ। ਦੇਖਦੇ ਆ ਬਾਕੀ ਇਹ ਕੀ ਕੁਛ ਕਰਦਾ ਪਿਆ, ਮੇਰੇ ਨਾਲ ਖੇਡੂਗੀ ਜਾਂ ਫਿਰ ਨਹੀਂ ਖੇਡਦੀ। ਰਾਤ ਨੂੰ ਬਾਲ ਦੇ ਤਾਂ ਇੰਨਾ ਤੇਜ਼ ਭੱਜਦੀ ਆ ਫਿਰ ਤਾਂ ਇਹ ਇੰਨੇ ਦਿਨਾਂ ਦੇ ਬਾਲ ਨਾਲ ਵੀ ਨਹੀਂ ਖੇਲੇਗੀ। ਦੇਖਾਂਗੇ ਜੇ ਰਾਤ ਨੂੰ ਬਾਲ ਨਾਲ ਖੇਲਣਾ ਹੋਇਆ ਤਾਂ ਖੇਲਾਂਗੇ, ਕਿਉਂਕਿ ਅੱਜ ਮੀਂਹ ਦਾ ਮੌਸਮ ਆ, ਅੱਜ ਮੀਂਹ ਦਾ ਮੌਸਮ ਹੈਗਾ। ਜੇ ਆਪਾਂ ਨੇ ਖੇਲਣਾ ਹੋਇਆ ਜਾਂ ਧੁੱਪ ਜਾਂ ਮੈਂ ਕਿਹਾ ਧੁੱਪ, ਜੇ ਛਾਂ ਹੋਈ, ਮੀਂਹ ਦਾ ਮੌਸਮ ਨਾ ਹੋਇਆ ਤਾਂ ਆਪਾਂ ਦੇਖਾਂਗੇ ਵੀ ਖੇਲੀਏ ਜਾਂ ਫਿਰ ਨਾ ਖੇਲੀਏ, ਕਿਉਂਕਿ ਹੁਣ ਨਿੱਕੀਆਂ ਨਿੱਕੀਆਂ ਕਣੀਆਂ ਆ ਰਹੀਆਂ ਨੇ। ਪਹਿਲਾਂ ਵੀ ਬਹੁਤ ਜ਼ੋਰ ਦੀ ਕਣੀਆਂ ਆ ਗਈਆਂ ਸੀ, ਫਿਰ ਤੋਂ ਅਸੀਂ ਖੇਲਣਾ ਬੰਦ ਕਰਤਾ ਸੀ। ਹੁਣ ਖੇਲ ਕੇ ਆਵਾਂਗੇ। ਗਰਲਸ ਟੀਮ ਜਿੱਤ ਕੇ ਆਈ ਆ, ਅਸੀਂ ਵਿਨਰ ਹੋ ਕੇ ਆਏ ਪੂਰਾ ਉਹ ਘੁੱਗਾ ਮਾਰਦੇ ਅੱਗੋਂ। ਦੋਸਤੋ, ਸਾਡੀ ਵੀਡੀਓ ਲਾਈਕ ਤਾਂ ਕਰ ਦਿਓ ਇੱਕ ਅੱਧਾ। ਆਮਣ ਵੀਰ ਦੇਖੋ, ਆਮਣ ਵੀਰ ਖੇਡਦਾ ਗਿਆ ਆਮਣ ਵੀਰ।
ਆ ਦਾਦੀ ਗਊ ਮਾਤਾ ਕਹਿੰਦੀ ਵੀ, ਦਾਦੀ ਨੂੰ ਕਹਿੰਦੀ ਵੀ ਹੌਲੀ ਚੋ, ਹੌਲੀ ਚੋ, ਮੇਰੇ ਢਿੱਡ ਦੁਖਣ ਲੱਗ ਜੂਗਾ। ਉਹ ਦੇਖੋ, ਦੇਖੋ, ਦੇਖੋ।
ਦੋਸਤੋ, ਰੋਣ ਲੱਗ ਜਾਂਦੀ, ਫਿਰ ਮੈਨੂੰ ਪਿਆਰ ਨਾਲ ਵੱਧ ਦਾਣਾ ਪਾ ਦਿੰਦੀ ਆ ਮੈਨੂੰ।
ਇਹ ਮੱਛਰ ਕਿਆ ਸੀ।
ਦੋਸਤੋ, ਇੱਕ ਲਾਈਕ ਕੀਤਾ ਮੇਰੇ ਹਿਸਾਬ ਨਾਲ ਕਿਸੇ ਨੇ।
ਕੋਈ ਨਹੀਂ ਆਂਦੀ ਖਾਲੀ ਆ।
ਕਿਸੇ ਨੇ ਇੱਕ ਲਾਈਕ ਕੀਤਾ ਮੇਰੇ ਹਿਸਾਬ ਨਾਲ। ਕੀਤਾ ਨਹੀਂ? ਕੀਤਾ? ਕੀਤਾ ਨਹੀਂ? ਕੀਤਾ ਨਹੀਂ। ਪਹਿਲਾਂ ਕਿਸੇ ਨੇ ਕੀਤਾ ਸੀ, ਉਹਤੇ ਅੱਗੇ 1 ਆਇਆ ਸੀ ਸ਼ਾਇਦ। ਫਿਰ ਕਿਸ ਨੇ ਡਿਸਲਾਈਕ ਕਰਤਾ। ਕੋਈ ਗੱਲ ਨਹੀਂ। ਇੱਕ ਲਾਈਕ, ਇੱਕ ਲਾਈਕ ਹੋ ਗਿਆ ਦੋਸਤੋ।
ਦੋਸਤੋ,
ਭੰਗੜਾ ਪਾਓ, ਭੰਗੜਾ ਪਾਓ
ਅੱਛਾ ਹੋਈ।
ਦੋਸਤੋ। ਮੈਂ ਇਹਨੂੰ ਨਾ ਇਹਨਾਂ ਨਾਲ ਹੋਲੀ ਖੇਲਣ ਲੱਗ ਜਾਣੀ ਹੈ ਦਾਣੇ ਨਾਲ। ਦੋ ਲਾਈਕ ਦੋਸਤੋ, thank you. Bhangra ਪਾਓ, ਭੰਗੜਾ ਪਾਓ, ਭੰਗੜਾ ਪਾਓ ਦੋਸਤੋ।
ਏ ਨਿੰਗ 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 ਨਿੰਗ।
ਦੋਸਤੋ, ਤਾਂ ਉਹਦੇ ਹੱਥ ਛਾਪੀ ਜਾਂਦਾ ਗਾ ਆਪਦੇ। ਇੱਕ ਵਾਪਸ ਵਗ ਗਿਆ ਦੋਸਤੋ, ਇੱਕ ਲਾਈਕ ਹੀ ਰਹਿ ਗਿਆ। ਦੁਬਾਰਾ ਕਿਹਨੇ ਕੀਤਾ ਵਾਪਸ?
ਏ
ਦੋਸਤੋ, ਮੈਂ ਭੰਗੜਾ ਬੰਦ ਕਰਤਾ ਕਿਉਂਕਿ ਇੱਕ ਲਾਈਕ ਦੁਬਾਰਾ ਵਗ ਗਿਆ। ਜੇ ਦੁਬਾਰਾ ਲਾਈਕ ਆਇਆ ਤਾਂ ਭੰਗੜਾ ਪਾਵਾਂਗੇ ਦੁਬਾਰਾ।
ਫਿਰ ਸੇ, ਫਿਰ ਸੇ। ਅਬ ਤੇ ਚੁੱਕਾ
ਅਮਨ ਨਾ ਦਾਣਾ ਖਰਾਬ ਕਰੀ ਜਾਂਦਾ ਤੂੰ ਤਾਂ। ਉਹ ਖਾਊਗੀ ਕੀ? ਉਹਦੇ ਹੱਥ ਤੇ ਹੱਥ ਹੀ ਛਾਪ ਦੇ ਉਹਦੀ, ਉਹਨੂੰ ਚੱਟੀ ਜਾਊਗੀ ਉਹਦੀ ਕੱਟੀ ਉਹਨੂੰ।
ਕੀ ਹੈ?
ਠੀਕ ਜਾ, ਠੀਕ। ਪੂਰੇ ਗੁੱਸੇ ਚ ਆਈ ਹੋਈ ਆ ਉਹ। ਇਹਨਾਂ ਦਾ ਮੈਨੂੰ ਵੀ ਨਹੀਂ ਆਉਂਦਾ ਕੁਛ। ਉਹ ਕਹਿੰਦੀ ਮੈਂ ਮਾਰੂੰਗੀ ਦਾਦੀ ਦੇ। ਅਮਨ ਉੱਠ ਗਿਆ। ਹੌਲੀ ਮਾਰੀ, ਹੌਲੀ ਮਾਰੀ, ਹੌਲੀ ਮਾਰੀ, ਹੌਲੀ ਹੌਲੀ।
ਆਖਰੀ ਮਾਰ, ਆਖਰੀ ਮਾਰ,
ਦੋਸਤੋ, thank you nice ਭੇਜਣ ਲਈ ਤੇ ਹੈਲੋ ਸਾਰਿਆਂ ਨੂੰ।
ਆਖਰੀ ਮਾਰ।
ਨਿੱਕੀ ਨਿੱਕੀਆਂ ਕਣੀਆਂ ਵਿੱਚ ਮੌਸਮ ਹੋਵੇ ਖਰਾਬ।
ਨੂਰ ਤਾਂ ਦਿਖਾਉਣੀ ਰਹਿ ਗਈ।
ਬੈਠੋ ਦੋਸਤੋ, ਨੂਰ ਤਾਂ ਦਿਖਾਉਣੀ ਰਹਿ ਹੀ ਗਈ। ਅਮਨ ਵੀਰ ਕਹਿੰਦਾ ਚਲੋ ਨੂਰ ਕੋਲ ਵੀ ਚੱਲਦੇ ਆ, ਦੇਖਦੇ ਆ ਕੀ ਕਰਦੀ ਆ ਨੂਰ। ਨੂਰ ਉਹਦੇ ਕਤੂਰੇ ਇੱਕ ਦੇ ਉੱਤੇ ਸਿਰ ਉਹ ਉਹਦੇ ਉੱਤੇ ਸਿਰ ਰੱਖੀ ਪਿਆ ਉਹਦੇ ਉੱਤੇ। ਹੁਣ ਉਠਾ ਦੂਗੀ ਆਪਦੇ ਕਤੂਰਿਆਂ ਨੂੰ। ਨੂਰ ਨਹੀਂ ਉਠਾਉਣਾ। ਜੇ ਇੱਕ ਉੱਠਿਆ ਸਾਰੇ ਉੱਠੇ, ਜੇ ਇੱਕ ਉੱਠਿਆ ਸਾਰੇ ਉੱਠੇ, ਜੇ ਇੱਕ ਉੱਠਿਆ ਸਾਰੇ ਉੱਠੇ। ਇਹ ਇੱਕ ਉੱਠ ਗਿਆ, ਉੱਠ ਗਿਆ। ਸ਼ਾਂਤੀ, ਸ਼ਾਂਤੀ। ਦੋਸਤੋ, ਇਹ ਜਿਹੇ ਡੱਬੇ ਆਏ, ਡੱਬੇ ਆਹ ਕੇਕ ਵਾਲਾ ਜਿਵੇਂ ਡੱਬਾ, ਕੋਈ ਗੱਤਾ ਹੋ ਗਿਆ, ਗੱਤਾ ਡੱਬਾ, ਇਹ ਸਾਰੇ ਅੱਗੇ ਲਾਉਣੇ ਪੈਂਦੇ, ਨਹੀਂ ਤਾਂ ਕਤੂਰੇ ਬਾਹਰ ਹੁੰਦੇ ਆ। ਨੂਰ ਕਹਿੰਦੀ ਮੈंने ਬਾਹਰ ਨਿਕਲਣਾ, ਉਹਨੂੰ ਹੱਥ ਨੇ ਤੇ ਛੱਡਾਂਗੇ। ਇੱਕ ਇੱਕ 10 ਮਿੰਟ ਪਿਆ, ਇੱਕ ਘੰਟਾ ਖੇਲੀ ਜਾਊਗੀ। ਦਾਦੀ ਕੀ ਕਰਦੀਆਂ? ਉੱਚੀ ਬੋਲੋ। ਧਾਰ ਜਿਓ ਚੋਏਗੀ, ਗੱਲਾਂ ਕਰੋਗੇ?
ਇਹ ਕੰਮ ਹੀ ਹੈ।
ਦਾਦੀ ਕਹਿੰਦੀ ਗੱਲਾਂ ਕਰਨ ਨੂੰ ਮੈਂ ਲੱਤ ਮਾਰੂਗੀ ਜ਼ੋਰ ਦੀ। ਅਮਨਵੀਰ ਬੰਦੂਕ ਬਣਾ ਲੱਗੇ।
ਉਹ ਤਾਂ ਤੇ ਪੁੱਠਾ ਵੜਦੇ ਆ ਸੀ।
ਉਹ ਕਹਿੰਦੀ ਮੈਂ ਮਾਰੂੰਗੀ ਉਹਦੀ ਕੱਟੀ। ਕਹਿੰਦੀ ਮੇਰੀ ਮੰਮੀ ਨੂੰ ਤੰਗ ਕਰੀ ਜਾਂਦੇ ਹੋ, ਮੈਂ ਮਾਰੂੰਗੀ ਫਿਰ। ਉਹ ਗੁੱਸੇ ਚ ਆਈ ਪਈ ਆ।
ਫਿਰ ਕੀ ਦੇਖਾ ਮੈਂ ਮਾਰੂ।
ਐਕਸਕਿਊਜ਼ ਮੀ ਸਰ।
ਹਾਂਜੀ।
ਸਰ, ਤੁਸੀਂ ਖੁੰਡੀ ਕਿਉਂ ਲਈ ਆ ਜੀ?
ਤੁਹਾਡੀ ਮੈਂ ਛਾਇ ਸੋਣੀ ਨਹੀਂ।
ਫਿਰ ਜੀ ਤੁਸੀਂ ਸਾਨੂੰ ਪੜਾਉਣ ਆਏ ਹੋ, ਮੈਂ ਸਹੀ ਧਾਰ ਚੋਣ ਆਏ ਹੋ।
ਕੋਈ ਨਹੀਂ, ਮੈਂ ਛਾਇ ਵੀ ਚਵਾਈ ਸਕਦੇ ਆ।
ਅੱਛਾ, ਮੈਂ ਸਹੀ ਧਾਰ ਚਾ ਸਕਦੇ ਹੋਗੇ ਦੋਸਤ।
ਕਿਉਂ ਕਿਉਂ ਫਿਰ ਦੁੱਧ ਪੀਣਾ ਔਖਾ ਨਹੀਂ ਹੋਊਗਾ? ਦੁੱਧ ਮਿਲਦਾ ਨਹੀਂ।
ਦੋਸਤੋ, ਮੈਂ ਆ ਗਈ। ਦੋਸਤੋ, ਮੈਂ ਲੈਟ ਹੈਗੀ ਆ? ਪਾਣੀ ਘੱਟ ਵੇਸਟਿੰਗ। ਦੋਸਤੋ, ਮੈਨੂੰ ਪੈਰ ਧੋਣੇ ਚਾਹੀਦੇ ਆ ਵੈਸੇ ਮੇਰੇ ਹਿਸਾਬ ਨਾਲ। ਮੈਂ ਹੁਣੀ ਖੇਲ ਕੇ ਆਇਆ ਸੀ ਤਾਂ ਹੀ ਚੱਪਲਾਂ ਤਾਰਤੀਆਂ, ਗਰਮੀ ਹੋ ਜਾਂਦੀ ਸੀ ਪੈਰਾਂ ਨੂੰ। ਫਿਰ ਤੋਂ ਪੈਰ ਧੋਣੇ ਚਾਹੀਦੇ ਆ ਵੈਸੇ ਮੈਨੂੰ। ਉਹ ਪਤਾ ਨਹੀਂ ਗੋਲੀਆਂ ਮਾਰੀ ਜਾਂਦਾ ਗਾ ਉਹਨੂੰ ਨਾ ਪਤਾ ਨਹੀਂ ਕਿਵੇਂ। ਮੈਨੂੰ ਦੁਬਾਰਾ ਚੱਪਲਾਂ ਪਾਉਣੀਆਂ ਚਾਹੀਦੀਆਂ ਨੇ। ਦੋਸਤੋ, ਮੈਂ ਆ ਗਿਆ ਤੱਕ।
ਇਹ ਕਿਸਕੇ ਪੰਛੀਆਂ ਕੀ ਹੈ। ਦੋਸਤੋ, ਸੁਬਹ ਅਸੀਂ ਨੇ ਕ੍ਰਿਕਟ ਦਾ ਮੈਚ ਲਾਇਆ ਸੀਗਾ। ਸੋ ਦੱਸਿਆ ਤਾਂ ਹੋਊਗਾ ਪਿਛਲੇ ਵਲੌਗ 'ਚ ਹਨਾ। ਉਸ ਕ੍ਰਿਕਟ ਦੇ ਮੈਚ 'ਚ ਹਨਾ ਜਿਹੜੀ ਮੇਰੀ ਬਾਲ ਸੀ, ਮੇਰੇ ਜੱਪ ਭਾਈ ਨੇ ਮਾਰਿਆ ਛੱਕਾ, ਜਾ ਕੇ ਲੱਕੜਾਂ 'ਚ ਮਾਰੀ। ਹੁਣ ਲੱਭੀ ਨਹੀਂ। ਹੁਣ ਉਹ ਕਹਿੰਦਾ ਮੈਂ ਕੋਈ ਨਹੀਂ, ਛੱਡ ਪਰਾਂ। ਫਿਰ ਮੈਂ ਉਹ ਫਿਰ ਦੂਜੇ ਦੋਸਤ ਤੇ ਬਾਲ ਨਾਲ ਖੇਡੇ, ਉਹ ਵੀ ਐਕਸਟਰਾ ਬਾਲ ਲੈ ਕੇ ਆਉਂਦਾ ਹੁੰਦਾ ਹੈਗਾ, ਉਹਦੇ ਕੋਲ ਵੀ ਹੈਗੀ ਆ। ਹੁਣ ਫਿਰ ਉਹਦੇ ਨਾਲ ਖੇਡੇ। ਹੁਣ ਮੇਰੀ ਬਾਲ ਦਾ ਕੀ ਕਰਾਂ? ਮੈਂ ਕਿਹਾ, ਉਹ ਕਹਿੰਦਾ ਵੀ ਕੋਈ ਨਹੀਂ, ਛੱਡ ਪਰਾਂ, ਮੈਂ ਦੇ ਦੂੰਗਾ। ਮੈਂ ਕਿਹਾ ਜੇ ਨਾ ਦਿੱਤੀ? ਕਹਿੰਦਾ ਕੋਈ ਨਹੀਂ। ਮੈਂ ਕਿਹਾ ਕੋਈ ਨਹੀਂ ਕਿਹਾ? ਉਹ ਕਹਿੰਦਾ ਕੋਈ ਨਹੀਂ, ਕੋਈ ਨਹੀਂ। ਫਿਰ ਖੇਡਣ ਲੱਗ ਗਏ ਅਸੀਂ ਬਾਸਕਟਬਾਲ, ਸੌਰੀ, ਹੈਂਡਬਾਲ। ਫਿਰ ਹੈਂਡਬਾਲ ਚ ਗਰਲਸ ਜਿੱਤ ਗਏ, ਸਾਡੇ ਇੱਕ ਘੱਟ ਜਿਹਾ ਸੀਗਾ। ਜੋ ਅਸੀਂ ਕਰਨ ਲੱਗੇ, ਉਹ ਦੂਜੀ ਕੁੜੀ ਆ ਕੇ ਬਸ ਉਹਦੀ ਹੱਥ 'ਚ ਆਇਆ ਹੱਥ ਮਾਰਿਆ। ਅਸੀਂ ਅੱਗੇ ਫਾਉਲ ਲੱਗੇ ਤੇ ਫਾਉਲ ਬਸ ਗੋਲ ਕਰਤਾ। ਇੱਕ ਬੰਦਾ ਹੋਰ ਸੀ, ਉਹ ਕੀਪਰ ਸੀਗਾ।
ਦੋਸਤੋ, ਮੈਂ ਮਾੜਾ ਦੁਕਾਨ ਤੇ ਸੌਦਾ ਪੱਤਾ ਦੇ ਆਵਾਂ। ਕਿੰਨੇ ਰੁਪਈਏ ਦੇ ਹੋ ਗਿਆ? 5 ਜਣੇ 100 100 ਯਾਰ ਰੁਪਏ ਪਹਿਲਾਂ ਕੱਟਣ ਵਾਲੇ ਆ।
100 ਕੱਟਣ ਵਾਲੇ ਆ। ਦੋ ਬੁਰਸ਼ ਲੈ ਕੇ ਸੀ ਪਿਆਰ।
ਬਸ 10 ਰੁਪਏ ਹੋ
ਆ 10 ਦੇ ਕਰੀ।
ਦੋਸਤੋ, ਮੈਂ ਵੀ
ਆ ਤੇਰੀ ਮਾਂ ਨੂੰ 100 ਜਮਾ ਕਰਾ।
ਮੇਰੇ ਸਾਥ ਤਾਂ ਫੇਵਰੇਟ ਬਿਸਕੁਟ ਦੱਸਾਂ। ਫਸਟ ਤੇ ਤਾਂ ਆਹ ਵਾਲੇ ਬੋਰਬਨ ਦੇਖੇ ਹੋਣਗੇ ਤੁਸੀਂ, ਬੋਰਬਨ। ਸੈਕਿੰਡ ਤੇ ਮੇਰੇ ਕੋਲ ਮੇਰੇ ਪਸੰਦ ਆ।
2 ਮਿੰਟ ਦੋਸਤ, ਮੈਂ ਆ ਗਿਆ।
ਚਲੋ ਦੋਸਤੋ, ਆਪਾਂ ਨੂੰ ਲਿਖਣਾ ਚਾਹੀਦਾ, ਨਹੀਂ ਮੈਂ ਭੁੱਲ ਜਾਣਾ ਗਾ ਦੱਸਣਾ ਮੰਮਾ ਨੂੰ। ਹਾਂ।
ਐਂ ਵੈਸੇ ਉਹ ਤੋਂ ਵੀ ਦੁਖਦੀ ਹੈ, ਤਾਂ ਹੀ ਕਰਦਾ। ਤਾਂ ਸੱਚੀ ਤੋਂ ਵੀ ਦੁਖਦੀ ਹੈ ਛੋਟੇ ਹੁੰਦੇ ਤੋਂ।
ਦੋਸਤੋ, ਆਪਾਂ ਦਾਦੂ ਨਾਲ ਮਿਲਾਉਣੇ ਆ ਤੁਹਾਨੂੰ।
ਦਾਦੂ
ਸਤਿ ਸ੍ਰੀ ਅਕਾਲ ਕਰੋ।
ਸਾਹਮਣੇ
ਸਤਿ ਸ਼੍ਰੀ ਅਕਾਲ ਜੀ।
ਉਹਨਾਂ ਨਾਲ ਕਰੋ।
ਉਧਰ
ਸਤਿ ਸ਼੍ਰੀ ਅਕਾਲ ਜੀ।
ਉਹਨਾਂ ਨਾਲ।
ਸਤਿ ਸ਼੍ਰੀ ਅਕਾਲ ਜੀ।
ਉਹਨਾਂ ਨਾਲ।
ਉੱਧਰ
ਸਤਿ ਸ਼੍ਰੀ ਅਕਾਲ ਜੀ।
ਇੱਧਰ।
ਉਹਨਾਂ ਨਾਲ। ਸਤਿ ਸ੍ਰੀ ਅਕਾਲ ਕਰੋ।
ਸਤਿ ਸ਼੍ਰੀ ਅਕਾਲ ਜੀ।
ਉਹਨਾਂ ਨੂੰ ਕਹੋ ਕਿਵੇਂ ਹੋ ਸਾਰੇ, ਠੀਕ ਠਾਕ ਹੋ?
ਠੀਕ ਠਾਕ ਆ ਅਮਨ ਵੀਰ?
ਉਧਰ ਕੈਮਰੇ 'ਚ ਕਹੋ।
ਮੈਂ ਕਹਿਣਾ ਠੀਕ ਠਾਕ ਆ।
ਪਿਸਤੌਲ ਚਲਾਵਾ।
ਮੈਂ
ਹਾਂ
ਖੜ ਜਾ।
ਹਾਂ ਹਾਂ, ਠਾ ਠਾ ਠਾ।
ਦੋਸਤੋ, ਠੀਕ ਹੈ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਿਆ ਕਰੋ। ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ।
ਸਾਡੀ ਫੋਟੋ ਖਿੱਚੋ, ਫੋਟੋ ਖਿੱਚੋ।
ਬਾਏ। ਚਲੋ ਨਹੀਂ, ਫੋਟੋ ਖਿੱਚ ਲਓ ਪਹਿਲਾਂ ਤਾਂ।
ਆ ਜੀ ਚਿਲੀ ਫੋਟੋ ਖਿੱਚੋ,
ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ।
ਚਿਲੀ ਫੋਟੋ ਖਿੱਚੋ, ਫੋਟੋ ਖਿੱਚੋ, ਪਾਏ ਫੋਟੋ ਖਿੱਚੋ। ਨਹੀਂ ਆਏ ਫੋਟੋ ਖਿੱਚੀਏ ਓਏ, ਆ ਜਾਨੀ ਫੋਟੋ ਖਿੱਚੀਏ। ਓਏ ਗੁਰੂ ਤੋਂ ਬਚ ਗਿਆ। ਆ ਇਹ ਕੀ ਹੈ?
ਦੋਸਤੋ, ਕਿਸੇ ਨੇ ਕੋਈ ਕਮੈਂਟ ਕੀਤਾ, ਪਲੀਜ਼ ਗਿਵ ਮੀ, ਉਹ ਤਾਂ ਅੱਗੇ ਨਹੀਂ ਪਤਾ ਕੀ ਪਾਇਆ ਹੋਇਆ। ਪਲੀਜ਼ ਦੁਬਾਰਾ ਕਮੈਂਟ ਕਰੋ, ਕੁਝ ਪਤਾ ਨਹੀਂ ਲੱਗਦਾ ਪਿਆ। ਤੁਸੀਂ ਕਿਹਾ ਰਿਪਲਾਈ ਕਰੋ, ਸਾਨੂੰ ਕੁਝ ਨਹੀਂ ਪਤਾ ਲੱਗਦਾ ਪਿਆ ਤੁਸੀਂ ਕੀ ਲਿਖਿਆ ਗਾ। ਤੁਸੀਂ ਆਪਣੇ ਵੀ ਨਾਲ ਗੱਲਾਂ ਮਾਰੋ ਤੇ ਦੱਸੋ ਵੀ ਤੁਸੀਂ ਕੀ ਲਿਖਿਆ।
ਕੀ ਲਿਖਿਆ ਦੋਸਤੋ, ਦੱਸੋ।
Please give me shout out, ਪਤਾ ਨਹੀਂ ਕੀ ਲਿਖਿਆ ਹੋਇਆ ਹੈਗਾ ਦੋਸਤੋ।
Shout out, shout out,
shout out ਹੋਊਗਾ।
shout out. ਦੋਸਤੋ, ਇਹਨੂੰ ਪੰਜਾਬੀ ਚ ਭੇਜ ਦੋ, ਸਮਝ ਨਹੀਂ ਆਇਆ। ਸ਼ਾਰਟ ਸ਼ੂਟ ਆਊਟ, ਇਹ ਸ਼ਾਰਟ ਸ਼ੂਟ ਆਊਟ।
ਦੋਸਤੋ, ਤਿੰਨ, ਇੱਕ ਤਾਂ ਸ਼ਾਰਟ ਆਊਟ ਹੁੰਦਾਗਾ ਛੋਟਾ, ਹੁਣ ਸ਼ਾਰਟ ਹੁੰਦਾਗਾ ਛੋਟਾ, ਹੁਣ ਮੈਨੂੰ ਆਏ ਨਹੀਂ ਪਤਾ ਕਿਹੜਾ ਸ਼ਾਰਟ ਆਊਟ ਕਹਿੰਦੇ ਹੋ ਤੁਸੀਂ, ਕਿਉਂਕਿ ਕਾਫੀ ਸ਼ਾਰਟ ਆਊਟ ਹੁੰਦੇ ਆਗੇ। ਜਿਹੜਾ ਸ਼ਾਰਟ ਹੁੰਦਾਗਾ ਛੋਟਾ। ਹਾਸੀ ਵਾਲਾ, ਹਾਸੀ ਵਾਲਾ ਸ਼ਾਰਟ। ਓਕੇ, ਮਤਲਬ ਕਿ ਕੋਈ ਕਮੇਡੀ ਵਗੈਰਾ। ਹਾਂਜੀ, ਭੇਜੋ ਜੇ ਕਮੇਡੀ ਵਗੈਰਾ, ਹਾਸੀ ਕਢਾਉਣ ਵਾਲੀ ਕਮੇਡੀ ਕਰਨੀ ਹੈ ਤਾਂ ਦੱਸੋ। ਗੂਗਲ ਕਰ ਲਓ ਜੀ। ਕੀ ਕਰੀਏ, ਮਤਲਬ ਕਿ ਸਾਨੂੰ ਸਮਝ ਨਹੀਂ ਆ ਰਿਹਾ ਹਜੇ ਵੀ।
ਗੂਗਲ 'ਚ ਸ਼ਾਰਟ ਆਊਟ ਕਰੀਏ, ਐ ਦੱਸੋ, ਸ਼ਾਰਟ ਆਊਟ ਕਰਨਾ ਗੂਗਲ 'ਚ, ਗੂਗਲ 'ਚ ਸ਼ਾਰਟ ਆਊਟ ਕਰੋ।
ਪੁੱਛੋ ਗੂਗਲ ਤੋਂ ਵੀ ਸ਼ਾਰਟ ਆਊਟ ਕਿਵੇਂ ਹੁੰਦਾ ਵਾ।
ਓਕੇ ਜੀ, ਠੀਕ ਹੈ, ਕਰਾਂਗੇ ਸ਼ਾਰਟ ਆਊਟ ਗੂਗਲ ਤੇ ਚੈੱਕ ਕਰਾਂਗੇ। ਓਕੇ, ਠੀਕ ਹੈ, ਠੀਕ ਹੈ, ਸਮਝ ਆ ਗਈ ਹੁਣ ਮੈਨੂੰ ਸਾਰਾ ਕੁਝ। ਅਮਨ ਵੀ ਦੋ ਚਾਰ ਗੱਲਾਂ ਮਾਰ, ਮੈਂ ਇੰਨੀਆਂ ਗੱਲਾਂ ਮਾਰੀਆਂ ਨੇ।
ਹਾਂ, ਸਾਡੀ ਫੋਟੋ ਵਿੱਚ ਮੇਰੇ ਤਾਂ ਕੋਈ ਗੱਲ ਨਹੀਂ। ਸਮਝ ਗਿਆ ਦੋਸਤੋ ਚਿੜੀ।
ਦੋਸਤੋ, ਮੈਨੂੰ ਸਮਝ ਆ ਗਈ ਤੁਸੀਂ ਕੀ ਕਿਹਾਗਾ। ਸ਼ਾਰਟ ਆਊਟ ਗੂਗਲ ਕਰ ਲਓ ਸਾਰਾ ਕੁਝ।
ਓਏ ਦੋਸਤੋ, ਫੜ ਲਿਆ ਮੈਨੂੰ ਚਿੜੀ ਨੇ। ਟਿੰਗ ਟਿੰਗ।
ਦੋਸਤੋ, ਇਹਨੂੰ ਪਤਾ ਨਹੀਂ ਕੀ ਹੋਇਆ, ਗੁੱਸੇ ਚ ਆਈ ਪਈ ਹੈ ਮੇਰੇ ਹਿਸਾਬ ਨਾਲ। ਹੁਣ ਸਾਰੇ ਭੌਂਕਣਗੇ, ਉਹ ਜਾ ਰਹੇ ਨੇ, ਉਹਨਾਂ ਨੂੰ ਸਾਰੇ ਭੌਂਕਣਗੇ ਵੀ ਕੀ ਹੈ, ਕੀ ਹੈ।
ਦੋਸਤੋ, ਮੇਰੇ ਮਾਮੇ ਦਾ ਮੁੰਡਾ ਚਲਾ ਗਿਆ।
ਦੋਸਤੋ, ਉਹ ਉਹਨਾਂ ਨੂੰ ਕਾਫੀ ਟਾਈਮ ਹੋ ਗਿਆ ਗਿਆ ਨੂੰ।
3 ਵਜੇ ਗਏ ਨੇ ਜੇ, ਪੂਰੇ 3 ਵਜੇ।
ਠੀਕ ਹੈ ਦੋਸਤੋ, ਸਾਡੀ video like, share, comment, subscribe ਜ਼ਰੂਰ ਕਰਿਆ ਕਰੋ।
like, share, comment, subscribe ਕਰਿਓ ਕਰਿਓ।
ਬਾਏ ਬਾਏ ਦੋਸਤੋ, ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ।
ਬਾਏ।